ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸਾਰਿਆਂ ਨੂੰ ਪਤਾ ਹੀ ਹੋਊ ਵੀ ਅੱਜ ਦਿਨ ਸ਼੍ਰੀ ਭਗਤ ਰਵਿਦਾਸ, ਸ੍ਰੀ ਗੁਰੂ ਰਵਿਦਾਸ ਭਗਤ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈਗਾ। ਤੇ ਅੱਜ ਸਾਡੇ ਪਿੰਡ ਆ ਜਿਹੜਾ ਉਹਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਆ। ਤੇ ਸਾਡੀ ਜਿੰਨਾ ਵੀ ਟੀਮ ਆ ਤੇ ਵੱਡੇ ਦਰਵਾਜ਼ੇ ਵਿੱਚ ਜਿਹੜਾ ਲੰਗਰ ਲਾਉਂਦੇ ਹੁੰਦੇ ਆ ਹਰ ਸਾਲ ਦੀ ਸਾਲ, ਤੇ ਅੱਜ ਫੇਰ ਉਹ ਲੰਗਰ ਆ ਜਿਹੜਾ ਤਿਆਰ ਹੋ ਰਿਹਾ ਹੈਗਾ। ਤੇ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਆ ਅਸੀਂ ਉਹ ਲਾ ਰਹੇ ਆ ਅੱਜ ਭਗਤ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ। ਤੇ ਦਿਖਾਉਣੇ ਆ ਤੁਹਾਨੂੰ ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਤੁਹਾਨੂੰ ਨਗਰ ਕੀਰਤਨ ਵੀ ਦਿਖਾਵਾਂਗੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਜੀ, ਇੱਧਰ ਜਿਹੜੀਆਂ ਲੰਗਰ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਹਲਵਾਈ ਲੱਗੇ ਪਏ ਨੇ ਪਕੌੜੇ ਬਣਾਉਣ।
ਭਾਈ ਆ ਉਹ ਕੱਪੜਾ ਮਾਰ ਲਿਓ, ਗਿੱਲੀ ਆ ਓਏ।
ਲੰਗਰ ਦੀਆਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ ਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਤੁਹਾਨੂੰ ਨਗਰ ਕੀਰਤਨ ਆ ਜਿਹੜਾ ਉਹ ਵੀ ਦਿਖਾਵਾਂਗੇ। ਲਓ ਜੀ, ਆਹ ਸਾਰੇ ਸਾਡੇ ਪਿੰਡ ਦੇ ਤੇ ਚਾਹ ਦੀ ਤਿਆਰੀ ਹੋ ਰਹੀ ਆ। ਲਓ ਜੀ, ਇੱਧਰ ਬਾਈ ਗੁਰਤੇਜ।
ਨਾਲ ਤਾਂ ਥਾਲ ਚ ਪਾਣਾ ਦੇਖੋ।
ਲਓ ਜੀ, ਉਧਰ ਜੋਤੀ ਸਰਪੰਚ ਵੀ ਲੱਗਿਆ ਪਿਆ ਹੈਗਾ। ਲਓ ਜੀ, ਮੁੰਡੇ ਸਾਰੇ ਤਿਆਰ ਨੇ। ਲੰਗਰ ਆ ਜਿਹੜਾ ਤਿਆਰ ਹੋ ਰਿਹਾ। ਲੱਖਾ। ਚਾਚਾ।
ਇੱਕ ਹੋਰ ਪਾ ਲਓ, ਇੱਕ ਹੋਰ ਪਾ ਲਓ। ਉਹ ਪਿਆ, ਉਹ ਪਾ ਲੈ। ਪਾਈ ਲਓ, ਪਾਈ ਲਓ।
ਮੇਰਾ ਭਾਈ ਨੂੰ ਪਾਣੀ ਲੈ ਕੇ ਦਿਓ।
ਓਏ ਓਏ ਕੋਕੜਾ।
ਆਪਣੇ ਜੱਟ ਚ ਪਾਏ ਦੇਖ ਲਾ, ਉਹਦੇ ਨਾਲ ਬਾਣ ਪਾਵੇ ਟਰੈਕਟਰ ਨਾਲ।
ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਮੈਨੂੰ ਧੂੜ ਬਣਾ ਦੇ ਦਾਤਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਦਾਤਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਧੂੜ ਬਣਾ ਦੇ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਦਾਤਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ।
ਧੂੜ ਬਣਾ ਦੇ ਦਾਤਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਦਾਤਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਧੂੜ ਬਣਾ ਦੇ ਦਾਤਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਮੈਨੂੰ ਧੂੜ ਬਣਾ ਦੇ ਦਾਤਾ ਉਹਨਾਂ ਦੀ,
ਜਿਹੜੇ ਤੇਰਾ ਨਾਮ ਜਪਦੇ।
ਧੂੜ ਬਣਾ ਦੇ ਦਾਤਾ। ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਜਨ ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਜਨ।
ਆਜਾ ਮਸਤਾਨੇ।
ਕੁਝ ਕਹੀਏ, ਕੁਝ ਬੋਲੀਏ। ਬਾਣੀ ਤੋਂ ਆਇਆ ਲਾਹਾ ਲੈਣ, ਲੱਗਾ ਚਿੱਤ ਕਬੂਤਰੇ ਸਭ ਮੁਕਤੀ ਚਲੀ ਰੈਣ। ਦੇਖੋ ਕਿਵੇਂ ਸਾਧ ਸੰਗਤ ਸਵੇਰ ਤੋਂ ਲੰਗਰਾਂ ਦੀ ਸੇਵਾ ਕਰ ਰਹੀ ਹੈ, ਝਾੜੂ ਚਲਾ ਰਹੇ ਨੇ ਕਿ ਗੁਰੂ ਜੀ ਆਉਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਉਣਗੇ, ਮਹਾਰਾਜ ਦੀ ਸੰਗਤ ਆਏਗੀ, ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਇਹ ਸੇਵਕਾਂ ਦੀ ਸੇਵਾ ਕਰਨ ਦੀ ਭਾਵਨਾ ਹੈ। ਆਓ ਬਾਣੀ ਕਰਦਾ ਹੋਇਆ ਆਪਣੇ ਸਾਰੇ ਇੱਕ ਵਾਰੀ। ਕਿਉਂ ਸਮਾਂ ਨਹੀਂ ਸਵਾਮੀ ਜੀ, ਸੋਨਾ ਕਰਨੇ ਦਾ, ਪਕੌੜਿਆਂ ਦਾ ਭੰਡਾਰਾ ਇੱਥੇ, ਪਕੌੜਿਆਂ ਦਾ ਚਾਹ ਦਾ ਲੰਗਰ ਹੈ। ਹਾਂ, ਬੋਲੋ ਨਾ ਜਮੀ, ਪਕੌੜੇ ਜ਼ਿਆਦੇ ਖਾਓ, ਚਾਹ ਜ਼ਿਆਦਾ ਪੀਓ, ਬੋਲੋ ਜਮੀ ਨਾ। ਮੈਂ ਤਾਂ ਇਹ ਰਾਇ ਦਿੰਦਾ, ਜਿੰਨੇ ਸਮੇਂ 'ਚ ਬੋਲੋਗੇ ਓਨੇ ਚਿਰ 'ਚ ਪਕੌੜਾ ਡੇਗੋ ਅੰਦਰ।